ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਕਾਫੀ ਟਾਈਮ ਬਾਅਦ ਅੱਜ ਅਸੀਂ ਵੀਡੀਓ ਪਾਈ ਆ, ਮਹੀਨੇ ਡੇਢ ਮਹੀਨਾ ਹੋ ਗਿਆ ਹੋਣਾ ਪਾਈ ਨਹੀਂ ਗਈ ਸਾਤੋਂ। ਉਹ ਵੀ ਵਿੱਚ ਵੀਰ ਭਰਾ ਮੈਸੇਜ ਕਰਿਆ, ਉਹ ਕਹਿੰਦੇ ਯਾਰ ਤੁਸੀਂ ਪਾਇਆ ਕਰੋ ਵੀਡੀਓ, ਵਧੀਆ ਹੁੰਦੀਆਂ ਤੁਹਾਡੀਆਂ ਵੀਡੀਓ। ਚਲੋ ਚਾਹਣ ਵਾਲਿਓ ਵੀਰ ਭਰਾਓ ਭੈਣੋ, ਸਾਨੂੰ ਮਾਫ ਕਰ ਦਿਓ ਵੀ ਸਾਤੋਂ ਪਾਈ ਨਹੀਂ ਗਈ ਵੀਡੀਓ, ਲੇਟ ਬੜੇ ਹੋ ਗਏ। ਹੋਰ ਤੁਸੀਂ ਠੀਕ ਠਾਕ ਹੋਵੋਗੇ? ਤੇ ਗੱਲ ਇਉਂ ਕਰਦੇ ਆ ਬਈ, ਆਹ ਹੁਣ ਕਹਿੰਦੇ ਜ਼ਮੀਨਾਂ ਨੱਪੀ ਜਾਂਦੇ ਆ ਜ਼ਿਮੀਂਦਾਰਾਂ ਦੀਆਂ, ਕਿਸਾਨਾਂ ਦੀਆਂ, ਸਰਕਾਰ ਧੱਕੇ ਨਾਲ ਕਬਜ਼ੇ ਕਰੀ ਜਾਂਦੀ ਆ। ਕੋਈ ਭਰਾਵੋ ਹਾਲ ਹੂਲ ਨਹੀਂ ਗਾ ਆਪਣਾ ਲੋਕਾਂ ਦਾ। ਆਪਣੇ ਬੰਦਿਆਂ ਨਾਲੋਂ ਤਾਂ ਨਾ ਇਨਸਾਨਾਂ ਨਾਲੋਂ ਜਾਨਵਰ, ਪਸ਼ੂ, ਪੰਛੀ, ਪਰਿੰਦੇ ਲੱਖਾਂ ਸੌ ਗੁਣਾ ਵਧੀਆ, ਲੱਖਾਂ ਗੁਣਾ ਵਧੀਆ। ਆਪਣੇ ਦੇਖ ਲਓ ਕਿੰਨੀ ਆਬਾਦੀ ਆ ਲੋਕਾਂ ਦੀ। ਮੰਨ ਲਓ ਇੱਕ ਮਿਸਾਲ ਆ, ਦੋ ਕਰੋੜ ਦੀ ਆਬਾਦੀ ਆ ਜਾਂ ਚਾਰ ਕਰੋੜ ਦੀ ਆਬਾਦੀ ਆ, ਤੇ ਚਾਰ ਕਰੋੜ ਹੀ ਦਿਮਾਗ ਆ ਆਪਣੇ ਲੋਕਾਂ ਕੋਲੇ। ਜਿੰਨੀ ਆਬਾਦੀ ਆ ਉਨਾ ਹੀ ਦਿਮਾਗ ਆ। ਤੇ ਇਹ ਨਹੀਂ ਗੱਲ ਵੀ ਕਿਸੇ ਦੇ ਦਿਮਾਗ ਦੇ ਨਾਲ ਕਿਸੇ ਦਾ ਦਿਮਾਗ ਰਲਦਾ, ਦਿਮਾਗ ਨਾਲ ਦਿਮਾਗ ਵੀ ਨਹੀਂ ਰਲਦਾ ਕਿਸੇ ਦਾ। ਹੁਣ ਤੁਹਾਨੂੰ ਮੈਂ ਇੱਕ ਮਿਸਾਲ ਦਿੰਦਾ, ਮੰਨ ਲਓ ਮੱਖੀਆਂ, ਮਧੂ ਮੱਖੀ ਆ, ਚਾਹੇ ਉਹਦਾ ਦਸ ਹਜ਼ਾਰ ਦਾ ਗਰੁੱਪ ਆ, ਚਾਹੇ ਉਹਦਾ ਦਸ ਲੱਖ ਦਾ, ਜਿੱਥੋਂ ਦੀ ਇੱਕ ਲੰਘ ਗਈ ਉਹਨੇ ਆਪਦੀ ਸੇਫਟੀ ਵੇਖਣੀ ਆ ਵੀ ਮੇਰੇ ਸਾਰੇ ਪਾਰਟੀ ਦੀ ਸੇਫਟੀ ਹੈਗੀ ਹੈ। ਪਹਿਲਾਂ ਥਾਂ ਦੇਖਦੀ ਹੈ ਕਿੱਥੇ ਜਾਣਾ, ਕਿੱਥੇ ਉਹ ਲਾਉਣਾ, ਛੱਤਾ ਕਿੱਥੇ ਲਾਉਣਾ, ਫਿਰ ਉਹ ਜਗ੍ਹਾ ਚੁਣਦੀ ਆ। ਫਿਰ ਦੇਖੋ ਉਹਨਾਂ 'ਚੋਂ ਕੋਈ ਸਵਾਲ ਕਰਦਾ ਉਹਨੂੰ ਵੀ ਤੂੰ ਜਾਂ ਦੇਖ ਕੇ ਆਈ ਆ ਉੱਥੇ ਜਾਂ ਸੇਫ। ਆਪਣਾ ਤਾਂ ਇਨਸਾਨ ਇਨਸਾਨ 'ਤੇ ਯਕੀਨ ਨਹੀਂ ਕਰਦਾ, ਬੰਦਾ ਬੰਦੇ 'ਤੇ ਯਕੀਨ ਨਹੀਂ ਕਰਦਾ। ਜੇ ਉਹਨੂੰ ਕਹੀਏ ਆ ਚੱਲੀਏ ਜਾਂ ਕਿੱਥੇ, ਪਹਿਲਾਂ ਸੌ ਗੁਣਾ ਸਵਾਲ ਪੁੱਛੂ, ਕਿੱਧਰ ਜਾਣਾ ਯਾਰ, ਕੀ ਕਰਨਾ, ਇੱਧਰ ਕਿੱਧਰ ਜਾਏਗਾ, ਕਿੱਧਰ ਲੈ ਕੇ ਜਾਏਗਾ। ਤੇ ਉਹ ਵੇਖੋ ਜਾਨਵਰ ਆ, ਉਹਨੇ ਨਾਲੇ ਸਾਰਿਆਂ ਦੀ ਸੇਫਟੀ ਰੱਖਣੀ ਆ। ਕਿਉਂ ਉਹਨੂੰ ਕਿਹੜਾ ਕੋਈ ਪੈਸਿਆਂ ਦੀ ਆ ਲਾਲਚ ਆ ਵੀ ਉਹਨੇ ਪੈਸੇ ਲੈਣੇ ਆ, ਵੀ ਇਕੱਠ ਕਰਕੇ ਵਿਖਾਉਣਾ ਤੇ ਪੈਸੇ ਲੈਣੇ ਆ। ਇਹ ਤਾਂ ਆਪਣੇ ਇਨਸਾਨਾਂ ਨੂੰ ਆ ਪੈਸਿਆਂ ਦੀ ਲੋੜ, ਪਸ਼ੂ ਪੰਛੀ ਜਾਨਵਰਾਂ ਨੂੰ ਤਾਂ ਹੈ ਹੀ ਨਹੀਂ। ਉਹਨਾਂ ਦਾ ਤਾਂ ਪਿਆਰ ਹੀ ਬਹੁਤ ਆ, ਪੈਸੇ ਦੀ ਤਾਂ ਲੋੜ ਹੀ ਨਹੀਂ ਉਹਨਾਂ ਨੂੰ, ਤਾਂ ਹੀ ਪਿਆਰ ਉਹਨਾਂ ਦਾ, ਉਹਨਾਂ ਨੂੰ ਪੈਸੇ ਦੀ ਲੋੜ ਨਹੀਂ। ਸੱਚੇ ਸੁੱਚੇ ਆ ਉਹ ਆਪਣੇ ਨਾਲ। ਤੇ ਉਹ ਦੇਖੋ ਕਿਵੇਂ ਲੰਘਦੀ ਆ, ਇੰਨਾ ਆਪਦਾ ਪਰਿਵਾਰ ਲੈ ਕੇ ਜਾਂਦੀ ਆ ਸੇਫਟੀ ਨਾਲ, ਸੇਫਟੀ ਨਾਲ ਗਾਂਹ ਜਾ ਕੇ ਜਿੱਥੇ ਨਵਾਂ ਥਾਂ ਬਣਾਉਂਦੀ ਆ ਉੱਥੇ ਫਿਰ ਨਵਾਂ ਘਰ ਬਣਾਉਂਦੇ ਆ, ਉਹ ਰਹਿੰਦੇ ਵਸਦੇ ਕਰਦੇ ਆ। ਤੇ ਦੇਖ ਲਓ ਹੁਣ ਤੁਸੀਂ ਆਪ ਹੀ ਵੀ ਕਿੰਨਾ ਉਹਨਾਂ ਦਾ ਪਿਆਰ ਆ ਜਾਨਵਰਾਂ ਦਾ, ਪਸ਼ੂਆਂ ਦਾ, ਪੰਛੀਆਂ ਦਾ, ਹੋਰਾਂ ਦਾ, ਚਿੜੀਆਂ ਚਿੜੀਆਂ ਦਾ ਗਰੁੱਪ ਆ ਉੱਥੇ। ਆਪਾਂ ਹੁਣ ਤਾਂ ਜਵਾਕਾਂ ਨੇ ਚਿੜੀਆਂ ਕਿੱਥੋਂ ਦੇਖਣੀਆਂ, ਹੈ ਹੀ ਨਹੀਂ, ਚਿੜੀਆਂ ਹੀ ਹੈ ਨਹੀਂ। ਪਹਿਲਾਂ ਜਦੋਂ ਆਪਾਂ ਛੋਟੇ ਸੀਗੇ ਉਦੋਂ ਚਿੜੀਆਂ ਆਉਂਦੀਆਂ ਸੀਗੀਆਂ, ਆਪਣੇ ਹੱਥਾਂ 'ਚੋਂ ਕਾਂ ਰੋਟੀ ਲੈ ਜਾਂਦੇ ਸੀ ਚੱਕ ਕੇ, ਕਾਂ ਹੱਥ 'ਚੋਂ ਰੋਟੀ ਲੈ ਜਾਂਦੇ ਚੱਕ ਕੇ। ਮੇਰੇ ਖੁਦ ਆਪਦੇ ਹੱਥ ਤੋਂ ਰੋਟੀ ਚੱਕੀ ਵੀ ਆ ਕਾਂ ਦੀ।
ਜਦੋਂ ਪੰਛੀ ਇੰਨੇ ਸੀਗੇ, ਉਹ ਤਾਂ ਆਪਾਂ ਨੇ ਪਤਾ ਹੀ ਨਹੀਂ ਕਿੱਧਰ ਗਏ ਪੰਛੀ ਵੀ ਆਪਣੇ ਗਾਇਬ ਹੋ ਗਏ। ਪਤਾ ਨਹੀਂ ਬਾਹਰਲੇ ਮੁਲਕਾਂ ਵਾਲੇ ਲੈ ਗਏ, ਗੱਲ ਸੱਚ ਹੈ ਕਿ ਝੂਠ ਆ, ਵਿੱਚੇ ਕਹੀ ਜਾਂਦੇ ਉਹ ਲੈ ਗਏ। ਨਾ ਤਾਂ ਆਪਣੇ ਰਹੀਆਂ ਚਿੜੀਆਂ ਅਤੇ ਨਾ ਰਹੇ ਆ ਕਾਂ, ਨਾ ਰਹੀਆਂ ਉਹ ਇੱਲਾਂ, ਨਾ ਰਹੇ ਆ ਮੋਰ, ਕੁਛ ਵੀ ਨਹੀਂ ਰਿਹਾ ਆਪਣੇ ਕੋਲ ਤਾਂ। ਤਾਂ ਪਹਿਲਾਂ ਆਪਣੇ ਹਿਰਨ ਵੀ ਸੀਗੇ ਰੋਜ਼, ਉਹ ਤਾਂ ਹੁਣ ਵੀ ਹੈਗੇ ਆ ਸਾਡੇ ਇੱਥੇ ਚਾਲੀ ਪੰਜਾਹ ਨਹਿਰ 'ਤੇ ਆ ਜਾਂਦੇ ਆ, ਕਦੇ ਉੱਠ ਜਾਂਦੇ ਆ, ਰੋਜ਼ ਤਾਂ ਹੈਗੇ ਆ। ਅਤੇ ਬਾਕੀ ਜਾਨਵਰ ਤਾਂ ਆਪਣੇ ਲੋਕਾਂ ਨੇ ਗਾਇਬ ਹੀ ਕਰਤੇ। ਬਾਕੀ ਵੀ ਪਤਾ ਨਹੀਂ ਉਹ ਕੀ ਉਹਨਾਂ ਕੋਲੇ ਸਾਇੰਸ ਆ ਬਾਹਰਲਿਆਂ ਕੋਲੇ। ਉਹ ਚਿੜੀਆਂ ਕਾਂ ਤਾਂ ਊਂ ਹੀ ਲੈ ਲੂ ਗਏ। ਹੁਣ ਦੇ ਜਵਾਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਚਿੜੀਆਂ ਕਾਂ ਹੁੰਦੇ ਕੀ ਸੀ, ਗਟਾਰਾਂ ਕੀ ਸੀ। ਅਤੇ ਕਹਿਣ ਦਾ ਭਾਵ ਇਉਂ ਆ ਵੀ ਆਪਣੇ ਇਨਸਾਨਾਂ ਦੇ ਵਿੱਚ ਪੈਸਾ ਪੈਸਾ ਕਰਕੇ ਪਿਆਰ ਨਹੀਂ ਰਿਹਾ ਉਹ ਜਿਹਾ। ਇੰਨੇ ਦਿਮਾਗ ਆ, ਆਪੋ ਆਪਣੇ ਦਿਮਾਗ ਆ ਹਰੇਕ ਦੇ, ਅਤੇ ਆਪਣੇ ਨਾਲੋਂ ਤਾਂ ਜਾਨਵਰਾਂ ਦੇ ਦਿਮਾਗ ਜ਼ਿਆਦੇ ਆ, ਪਿਆਰ ਜ਼ਿਆਦੇ ਉਹਨਾਂ ਦਾ ਆਪਸ ਵਿੱਚ। ਇੱਕ ਦੂਜੇ ਨੂੰ ਪਿਆਰ ਕਰਦੇ ਆ ਉਹ, ਅਤੇ ਦੂਜੇ ਗਰੁੱਪ ਨੂੰ ਵੀ ਪਿਆਰ ਕਰਦੇ ਆ। ਜਿਵੇਂ ਕਾਂ ਹੈ, ਕਾਂ ਗਟਾਰ ਨੂੰ ਵੀ ਪਿਆਰ ਕਰਦਾ, ਗਟਾਰ ਕਾਂ ਨੂੰ ਕਰੀ ਜਾਂਦੀ ਆ, ਚਿੜੀ ਨੂੰ ਕਰੀ ਜਾਂਦੀ ਆ। ਅਤੇ ਆਪਣੇ ਤਾਂ ਇੱਕ ਦੂਜੇ ਨੂੰ ਪੁੱਛ ਕੇ ਰਾਜੀ ਨਹੀਂ। ਅਤੇ ਬਾਕੀ ਉਹਨਾਂ ਦੇ ਏਕਾ ਵੇਖ ਲਓ, ਥਵਾਕ ਵੇਖ ਲਓ, ਰੋਜ਼ ਦਾ ਰੋਜ਼ ਉਹਨਾਂ ਦੇ ਕਿਹੜਾ ਦਾਣੇ ਸਟੋਰ ਕਰੇ ਵੇ ਆ। ਆਪਾਂ ਤਾਂ ਡਰੰਮ ਭਰ ਲੈਂਦੇ ਹਾਂ ਕਣਕ ਦਾ ਵੀ ਸਾਲ ਦਾ ਕੋਟਾ ਪੂਰਾ ਹੋ ਗਿਆ, ਉਹਨਾਂ ਨੇ ਵਿਚਾਰਿਆਂ ਨੇ ਰੋਜ਼ ਦਾ ਲੈ ਕੇ ਆਉਣਾ, ਮਿਲੇ ਨਾ ਮਿਲੇ ਉਹ ਉਹਨਾਂ ਦੀ ਕਿਸਮਤ ਆ। ਅਤੇ ਜੇ ਆਪਣੇ ਕਿਸੇ ਦੇ ਘਰੇ ਆ ਵੀ ਜਾਂਦੇ, ਪਹਿਲੀ ਗੱਲ ਤਾਂ ਆਉਂਦਾ ਹੀ ਨਹੀਂ ਜਾਨਵਰ, ਹੁਣ ਅੱਗੇ ਵਾਲੀਆਂ ਗੱਲਾਂ ਹੀ ਨਹੀਂ ਰਹੀਆਂ ਹੈਗੀਆਂ। ਅੱਗੇ ਤਾਂ ਲੋਕਾਂ ਦੇ ਘਰੇ ਆਮ ਹੀ ਜਾਨਵਰ ਦਾਣਾ ਚੁਗਣ ਆਉਂਦੇ ਹੁੰਦੇ ਸੀਗੇ।
ਇੱਕ ਲੋਕਾਂ 'ਚ ਬਾਈ ਬੇਈਮਾਨੀ ਬਹੁਤ ਵੱਧ ਗਈ ਹੈ।
ਬੇਈਮਾਨੀ ਕਰਕੇ ਤਾਂ ਸਾਰਾ ਕੁਛ ਹੋਇਆ, ਬੇਈਮਾਨੀ ਕਰਕੇ ਤਾਂ ਲੋਕਾਂ ਦੇ ਦਿਲ ਹੀ ਕਾਲੇ ਆ।
ਹਾਂਜੀ।
ਆਪਣੇ ਨਾਲੋਂ ਇਹਨਾਂ ਦੇ ਜਾਨਵਰਾਂ ਦੇ ਦਿਲ, ਮੈਂ ਕਹਿ ਕੇ ਤੁਹਾਡੇ ਵੀ ਜਾਨਵਰਾਂ ਦੇ ਦਿਲ ਸਾਫ਼ ਆ ਬੰਦਿਆਂ ਨਾਲੋਂ, ਪ ਪਸ਼ੂਆਂ ਦੇ, ਪੰਛੀਆਂ, ਪਰਿੰਦਿਆਂ ਦੇ, ਸਾਰਿਆਂ ਦੇ ਪਿਆਰ ਵੀ ਇਹਨਾਂ ਦੇ ਵਿੱਚ, ਸੱਚੇ ਸੁੱਚੇ ਆ ਇਹ।
ਦਿਲ ਕਰ
ਕੁੱਤਾ ਬਹੁਤ ਵਫਾਦਾਰ ਆ, ਬਿੱਲੀ, ਕੁੱਤਾ, ਬਾਂਦਰ, ਹਰੇਕ ਚੀਜ਼ ਵਫਾਦਾਰ ਆ ਬੰਦੇ ਵਾਸਤੇ। ਜਿਹੜੇ ਆਪਣੇ ਘਰਾਂ 'ਚ ਕੁੱਤੇ ਰੱਖੇ ਨਾ, ਉਹ ਮਾਲਕ ਦੇ ਪੂਰੇ ਵਫਾਦਾਰ ਆ ਉਹ। ਜੋ ਦੋ ਰੋਟੀਆਂ ਖਾਂਦਾ, ਚਾਰਾਂ ਦਾ ਮੁੱਲ ਮੋੜਦਾ ਉਹ, ਇੰਨਾ ਪਿਆਰ ਵਿਖਾਉਂਦਾ ਆਪਦਾ, ਸਭ ਤੋਂ ਵਫਾਦਾਰ ਆ ਕੁੱਤਾ। ਹਰੇਕ ਪਸ਼ੂ ਨੂੰ ਪਤਾ ਮੇਰਾ ਮਾਲਕ ਆ। ਬੰਦਿਆਂ ਬੰਦਿਆਂ 'ਚ ਥਵਾਕ ਹੈ ਨਹੀਂ, ਭੈਣ ਭਰਾਵਾਂ 'ਚ ਥਵਾਕ ਨਹੀਂ ਰਿਹਾ, ਰਿਸ਼ਤੇਦਾਰਾਂ 'ਚ ਨਹੀਂ ਰਿਹਾ, ਯਾਰਾਂ ਮਿੱਤਰਾਂ 'ਚ ਨਹੀਂ ਰਿਹਾ। ਇਹ ਤਾਂ ਸੋਚਣ ਵਾਲਾ ਬਹੁਤ ਵੱਡਾ ਵਿਸ਼ਾ ਬਣਿਆ ਖੜ੍ਹਾ। ਜਿਹੜਾ ਆਹ ਮੋਬਾਇਲ ਆ ਨਾ, ਮੋਬਾਇਲ ਨੇ ਤਾਂ ਇਹੋ ਜਿਹੇ ਜੱਬਖਾਨੇ ਖੜ੍ਹੇ ਕਰਤੇ, ਲੋਕ ਸੋਚ ਨਹੀਂ ਸਕਦੇ ਗੇ। ਲੋਕ ਸੋਚਣ ਦਾ ਟਾਈਮ ਨਹੀਂ ਲੋਕਾਂ ਕੋਲੇ, ਸੋਚਣਾ ਕੀ ਆ। ਡੇਢ ਡੇਢ ਲੱਖ ਦਾ ਬੱਚਿਆਂ ਕੋਲੇ ਫੋਨ ਆ, ਅਤੇ ਆਹ ਗੇਮ ਕਿਹੜੀ ਆ, ਪਬਜੀ। ਪਬਜੀ ਵੀ ਖੇਡੀ ਜਾਂਦੇ ਜਵਾਕ, ਉਹ ਚਿੱਟੇ ਨਾਲੋਂ ਵੀ ਨਸ਼ਾ ਮਾੜਾ ਗੇ ਗੇਮ ਦਾ। ਕੀ ਆਪਾਂ ਕੋਈ ਵੀ ਬੰਦਾ ਮੇਰੇ ਨਾਲ ਗੱਲ ਕਰੇ, ਮੈਨੂੰ ਕਹੇ ਵੀ ਹਾਂ ਮੈਂ ਕਰਕੇ ਵਿਖਾਉਣਾ, ਆਪੋ ਆਪਾਂ ਆਪਦੇ ਬੱਚੇ ਤੋਂ ਮੋਬਾਇਲ ਫੜ ਕੇ ਵੇਖੋ ਖਾਂ ਦੋ ਮਿੰਟ, ਤੇ ਜੇ ਆਪਣਾ ਬੱਚਾ ਚਾਹੇ ਧੀ ਆ ਚਾਹੇ ਪੁੱਤ ਆ, ਜੇ ਆਪਾਂ ਨੂੰ ਮੋਬਾਇਲ ਦੇ ਗਿਆ ਤਾਂ ਕਹਿ ਦੀ। ਇੰਨੀ ਕੁ ਰਹਿ ਗਈ ਆਪਣੀ ਤਾਂ ਆਪੋ ਆਪਣੇ ਘਰਾਂ 'ਚ ਆਪਾਂ ਗੌਰ ਹੀ ਨਹੀਂ ਦਿੰਦੇ, ਧਿਆਨ ਹੀ ਨਹੀਂ ਦਿੰਦੇ ਆਪਦੇ ਬੱਚਿਆਂ ਵੱਲ। ਕੋਈ ਵੀ ਬੰਦਾ ਲੈ ਸਾਬਤ ਕਰ ਦਿਓ, ਮੈਂ ਆਪਦਾ ਨੰਬਰ ਬੋਲ ਕੇ ਦੱਸਦਾ, ਉਹ ਕਹੇ ਮੈਂ ਫੜ ਕੇ ਵਿਖਾਇਆ ਮੋਬਾਇਲ। ਨਹੀਂ, ਜਵਾਕ ਕਹਿ ਦੂਗਾ ਹੋਰ ਕੰਮ ਦੱਸ ਪਾਪਾ, ਮੋਬਾਇਲ ਵਾਲੀ ਗੱਲ ਨਾ ਕਰੀ। ਇਹ ਤਾਂ ਦਿਮਾਗ ਖਰਾਬ ਕਰਤੇ ਬਈ ਮੋਬਾਈਲਾਂ ਨੇ। ਮੈਂ ਤਾਂ ਬਹੁਤ ਸੋਚਦਾ ਇਹ ਗੱਲ ਬਾਰੇ ਵੀ ਮੋਬਾਇਲ ਨੇ ਬੱਚਿਆਂ ਦਾ ਸਾਰਾ ਭਵਿੱਖ ਹੀ ਖਰਾਬ ਕਰਤਾ। ਕੁੜੀਆ ਜਦ ਦਾ ਮੋਬਾਇਲ ਆ ਗਿਆ ਆ। ਪਹਿਲਾਂ ਵਧੀਆ ਲੋਕਾਂ ਦਾ ਪਿਆਰ ਸੀਗਾ, ਮੈਂ ਅੱਗੇ ਵੀ ਵੀਡੀਓ 'ਚ ਕਿਹਾ ਪਿੱਛੇ, ਬਹੁਤ ਵਧੀਆ ਪਿਆਰ ਹੁੰਦਾ ਸੀ ਲੋਕਾਂ ਦਾ। ਜੋ ਸਤਾਨਵੇਂ ਅਠਾਨਵੇਂ ਤੋਂ ਬਾਅਦ ਮੋਬਾਇਲ ਚੱਲ ਪਏ ਦੋ ਹਜ਼ਾਰ 'ਚ, ਪੱਟੀ ਮੇਸ ਕਰਤੀ ਮੋਬਾਈਲਾਂ ਨੇ। ਹਰੇਕ ਕੋਲੇ ਤਾਂ ਮੋਬਾਇਲ ਆ, ਘਰ 'ਚ ਕਿੰਨੇ ਜੀ ਆ, ਅੱਠ ਦਸ ਆ, ਸਾਰਿਆਂ ਕੋਲੇ ਮੋਬਾਇਲ ਆ, ਅੱਡੋ ਅੱਡੀ ਸਾਰੇ ਬੈਠੇ ਆ, ਕੋਈ ਇੱਕ ਦੂਜੇ ਨੂੰ ਨਹੀਂ ਪੁੱਛਦਾ ਤੇਰਾ ਹਾਲ ਚਾਲ ਕੀ ਆ। ਉਦੋਂ ਸਤਾਨਵੇਂ ਪਚਾਨਵੇਂ 'ਚ ਇਹ ਗੱਲਾਂ ਹੁੰਦੀਆਂ ਸੀਗੀਆਂ, ਨੱਬੇ ਨੁੱਬੇ ਇਕਾਨਵੇਂ 'ਚ ਸਾਰਾ ਪਰਿਵਾਰ ਇਕੱਠੇ ਪਏ ਹੁੰਦੇ ਸੀਗੇ ਇੱਕ ਥਾਂ, ਬਾਤਾਂ ਪਾਈ ਜਾਣੀਆਂ। ਜੇ ਦਸ ਜੀ ਆ ਤਾਂ ਦਸਾਂ ਦੇ ਮੰਜੇ ਵਿਹੜੇ 'ਚ ਡੱਥੇ ਆ, ਤੇ ਜੇ ਪੰਜ ਜੀ ਆ ਤਾਂ ਪੰਜਾਂ ਦੇ ਮੰਜੇ ਵਿਹੜੇ 'ਚ ਡੱਥੇ ਆ, ਇਕੱਠੇ ਪਏ ਆ।
ਇੱਕ ਬਾਈ ਜੀ ਉਹ ਬਈਆਂ ਵਾਲੀ ਗੱਲ ਸੁਣੀ ਹੈ ਤੁਸੀਂ?
ਹੈਂ?
ਬਈਆਂ ਵਾਲੀ।
ਕਿਹੜੀ?
ਇਕੱਠੇ ਹੋ ਕੇ ਬਈਆਂ ਨੇ ਪੰਜਾਬੀ ਬੰਦਾ ਕੁੱਟਿਆ ਆਪਣਾ ਯਾਰ।
ਕੁੱਟਣਾ ਹੀ ਆ ਬਈ ਆਪਣੇ ਲੋਕਾਂ ਨੂੰ, ਕੁੱਟਣਾ ਹੀ ਆ ਭਈਆਂ ਨੇ,
ਬਹੁਤ ਜ਼ਿਆਦਾ ਕੁੱਟਿਆ ਯਾਰ ਬੰਦਾ।
ਇਵੇਂ ਹੀ ਆ ਬਈ।
ਸਬਜ਼ੀ ਵੇਚਦਾ ਸੀਗਾ।
ਹੂੰ ਭਈਏ ਰਾਜ ਕਰੀ ਜਾਂਦੇ ਆ। ਭਈਏ ਆਪਣੇ ਸ਼ਹਿਰਾਂ 'ਚ ਜਿੱਥੇ ਮਰਜ਼ੀ ਦੇਖ ਲਓ, ਮੋਗੇ, ਲੁਧਿਆਣੇ, ਹੋਰ ਸਾਰਾ ਲੁਧਿਆਣੇ 'ਚ ਭਈਆਂ ਦਾ ਰਾਜ ਆ, ਗੁੰਡਾਗਰਦੀ ਪੂਰੀ ਚੱਲਦੀ ਉਹਨਾਂ ਦੀ। ਇਹ ਆਪਣੇ ਨਾਲ ਤਾਂ ਹੀ ਹੋਣਾ, ਆਪਣੇ ਲੋਕਾਂ ਦਾ ਥਵਾਕ ਹੈ ਨਹੀਂ ਗਾ, ਏਕਾ ਹੈ ਨਹੀਂ ਗਾ। ਆਪਣਾ ਆਪੋ ਆਪਣੇ ਘਰਾਂ 'ਚ ਧਿਆਨ ਹੈ ਨਹੀਂ, ਬਾਹਲੀ ਗੱਲ ਤਾਂ ਦੂਰ ਦੀ ਹੈ, ਏਕਾ ਕਿੱਥੋਂ ਕਰ ਲਾਂਗੇ ਆਪਾਂ? ਆਪਾਂ ਨੂੰ ਉਹਦੇ ਘਰ 'ਚ ਹੀ ਨਹੀਂ ਪਤਾ ਕੀ ਹੋਈ ਜਾਂਦਾ, ਕੀ ਕਰੀ ਜਾਂਦਾ, ਕੀ ਚੀਜ਼ ਸਾਡੇ ਘਰੇ ਮੁੱਕੀ ਆ, ਕੀ ਲਿਆਉਣ ਵਾਲੀ ਆ, ਜਾਂ ਸਾਡੇ ਘਰੇ ਆਹ ਚੀਜ਼ ਹੈ ਨਹੀਂ ਗੀ, ਜਾਂ ਆਹ ਹੈਗੀ ਆ, ਜਾਂ ਫਾਲਤੂ ਪਈ ਆ, ਜਾਂ ਕਬਾੜ ਪਿਆ ਚੱਕ ਕੇ ਦੇ ਦਈਏ। ਧਿਆਨ ਹੀ ਨਹੀਂ ਇੱਧਰ, ਟਾਈਮ ਹੀ ਹੈ ਨਹੀਂ, ਬਸ ਹਰੇਕ ਗੱਲ 'ਚ ਟਾਈਮ ਹੀ ਹੈ ਨਹੀਂ ਲੋਕਾਂ ਕੋਲੇ। ਜੇ ਕੋਈ ਰਿਸ਼ਤੇਦਾਰ ਆਉਂਦਾ, ਉਹ ਆ ਕੇ ਕਹਿੰਦਾ ਦਵਾ ਦਵਾ ਚਾਹ ਬਣਾ ਲਓ। ਮੈਂ ਮੁੜਨਾ ਹੀ ਸੀਗਾ, ਮੈਂ ਗਾਂਹ ਤੋਂ ਹੀ ਮੁੜਨਾ ਹੀ ਸੀ। ਤੇ ਭਲਿਆ ਮਾਨਸਾ ਦਵਾ ਦਵਾ ਚਾਹ ਬਣਾਉਣ ਨੂੰ, ਤੇ ਫਿਰ ਤੂੰ ਆ ਹੀ ਨਾ। ਚਾਹ ਦਾ ਕੀ ਹੈ, ਚਾਹ ਤਾਂ ਤੁਰਿਆ ਜਾਂਦਾ ਇੱਥੋਂ ਪੰਜਾਂ ਰੁਪਈਆਂ ਦਾ ਕੱਪ ਮਿਲ ਜੂ, ਦਸਾਂ ਦਾ ਮਿਲ ਜੂ, ਤੂੰ ਪੀ ਕੇ ਦੇ ਆਪਦਾ, ਚੱਲ ਆਪਦਾ ਡੰਡੀ ਲੱਗ ਜਿਹੜੇ ਕੰਮ ਜਾਂਦਾ ਜਾ, ਫਿਰ ਆਉਣ ਦੀ ਕੀ ਲੋੜ ਸੀ? ਆਹ ਤਾਂ ਲੋਕਾਂ ਦੇ ਕੋਲੇ ਕੰਮ ਹੋ ਗਏ, ਟਾਈਮ ਹੀ ਹੈ ਨਹੀਂ। ਉਹ ਉਹ ਪਿਆਰ ਖਤਮ ਹੋ ਗਿਆ। ਪਹਿਲਾਂ ਵਾਲੇ ਨੱਬੇ ਇਕਾਨਵੇਂ ਵਾਲੀਆਂ ਗੱਲਾਂ ਸੀਗੀਆਂ, ਉਹ ਨੱਬੇ ਇਕਾਨਵੇਂ ਤੋਂ ਬਾਅਦ ਬਦਲ ਗਿਆ ਸਿਸਟਮ ਸਾਰਾ। ਆਹ ਦੋ ਹਜ਼ਾਰ 'ਚ ਸਦੀ ਬਦਲ ਗਈ ਬਸ, ਦੋ ਹਜ਼ਾਰ 'ਚ ਸਭ ਕੁਝ ਬਦਲ ਗਿਆ, ਲੋਕ ਉਦੋਂ ਬਦਲ ਗਏ, ਸਦੀ ਵੀ ਬਦਲ ਗਈ ਦੋ ਹਜ਼ਾਰ ਸੰਨ 'ਚ ਆ ਕੇ। ਤੁਹਾਨੂੰ ਦੱਸਿਆ ਵੀ ਇਹ ਮੋਬਾਇਲ ਆ ਗਏ, ਮੋਬਾਇਲਾਂ ਨੇ ਫਰਕ ਹੀ ਇੰਨਾ ਪਾਤਾ ਬਹੁਤ ਜ਼ਿਆਦਾ। ਬੰਦੇ ਕੋਲ ਫੋਨ ਕਰਨ ਨੂੰ ਵੀ ਬੰਦਾ ਹੁਣ ਕਹਿ ਦਿੰਦਾ ਮੇਰੇ ਕੋਲ ਟਾਈਮ ਹੈ ਨਹੀਂ ਯਾਰ। ਉਦੋਂ ਲੋਕਾਂ ਕੋਲ ਕਿਵੇਂ ਟਾਈਮ ਸੀ, ਇੰਨਾ ਇੰਨਾ ਪੁਰਾਣੇ ਬਜ਼ੁਰਗ ਕੰਮ ਕਰਦੇ ਸੀ, ਰਿਸ਼ਤੇਦਾਰੀਆਂ 'ਚ ਮਿਲ ਕੇ ਆਉਂਦੇ ਸੀ, ਸਭ ਕੁਝ ਕਰਦੇ, ਉਦੋਂ ਟਾਈਮ ਵੀ ਸੀਗਾ। ਜਾ ਕੇ ਢਾਣੀ 'ਚ ਥੜੀ 'ਚ ਬਹਿੰਦੇ ਵੀ ਸੀ, ਥੜੇ 'ਤੇ ਸੱਥਾਂ ਦੇ ਵਿੱਚ ਬੈਠਣਾ ਵੀ, ਗੱਲਾਂ ਵੀ ਕਰਨੀਆਂ, ਖੁੱਲ੍ਹਾ ਟਾਈਮ ਹੁੰਦਾ ਸੀ, ਕੰਮ ਵੀ ਕਰਦੇ ਸੀ, ਸਾਰਾ ਕੰਮ ਹੱਥੀਂ ਕਰਦੇ। ਹੁਣ ਤਾਂ ਮਸ਼ੀਨਰੀ ਬਾਹਲੀ ਆ ਗਈ, ਉਦੋਂ ਇੰਨੀ ਮਸ਼ੀਨਰੀ ਹੈ ਨਹੀਂ ਸੀਗੀ। ਮੇਰੇ ਦੇਖਣ ਦੀਆਂ ਗੱਲਾਂ, ਇੰਨੀ ਮਸ਼ੀਨਰੀ ਨਹੀਂ ਸੀ ਉਦੋਂ।
ਅਤੇ ਹੁਣ ਇੰਨੀ ਮਸ਼ੀਨਰੀ ਦੇ ਹੋਣ ਦੇ ਬਾਵਜੂਦ ਵੀ ਅਗਲਾ ਕਹਿੰਦਾ ਸਾਡੇ ਕੋਲ ਤਾਂ ਟਾਈਮ ਹੀ ਹੈ ਨਹੀਂ। ਠੀਕ ਆ ਨਾ? ਸਮਾਂ ਕਿੱਧਰੋਂ ਕਿੱਧਰ ਨੂੰ ਗਿਆ। ਉਦੋਂ ਸਾਰਾ ਤੁਹਾਨੂੰ ਦੱਸਿਆ ਵੀ ਐਨ ਏਕਾ ਸੀਗਾ, ਸਾਰਾ ਪਰਿਵਾਰ ਇਕੱਠਾ ਪੈਂਦਾ ਸੀ ਵਿਹੜੇ ਦੇ ਵਿੱਚ। ਜਿਵੇਂ ਗਰਮੀਆਂ ਦਾ ਮੌਸਮ ਆ, ਪੱਖੇ ਲੱਗੇ, ਕੂਲਰ ਲੱਗੇ, ਵਿਹੜੇ 'ਚ ਪਏ ਆ। ਹੁਣ ਤਾਂ ਇਕੱਲੇ ਇਕੱਲੇ ਅੰਦਰ ਏ ਸੀ ਲੱਗਿਆ ਹੋਇਆ, ਚਾਹੇ ਕੋਈ ਘਰ ਦਾ ਇੱਕ ਮੈਂਬਰ ਆ, ਚਾਹੇ ਕੋਈ ਦੋ ਆ, ਅੱਡੋ ਅੱਡੀ ਆਪੋ ਆਪਣੇ ਰੂਮਾਂ ਦੇ ਵਿੱਚ ਏ ਸੀ ਲੱਗੇ ਆ, ਆਪੋ ਆਪਣੇ ਰੂਮਾਂ ਦੇ ਵਿੱਚ ਟੀ ਵੀ ਲੱਗੇ ਆ, ਉਹਨਾਂ 'ਤੇ ਜਾਲੇ ਪਈ ਜਾਂਦੇ ਆ। ਟੀ ਵੀ ਤਾਂ ਦੇਖਦਾ ਹੀ ਨਹੀਂ ਕੋਈ, ਫੋਨ 'ਤੇ ਸਾਰਾ ਕੁਛ ਚੱਲੀ ਜਾਂਦਾ। ਦੁਨੀਆ ਦਾ ਪੈਸਾ ਖਰਚ ਥਾਂ ਥਾਂ, ਰੱਬਾ ਮੇਰਿਆ, ਪੈਸੇ ਦੀ ਬਰਬਾਦੀ ਹੋ ਗਈ ਥਾਂ ਥਾਂ। ਪੈਸੇ ਦੀ ਵੈਲਿਊ ਆ, ਜਿਹਦੇ ਕੋਲ ਪੈਸਾ ਉਹਦੇ ਕੋਲ ਸਭ ਕੁਛ ਹੀ ਹੈ, ਜਿਹਦੇ ਕੋਲ ਹੈ ਨਹੀਂ ਉਹਦੇ ਕੋਲ ਕੁਛ ਵੀ ਨਹੀਂ। ਕਿੰਨਾ ਕਿੱਧਰ ਨੂੰ ਹੋ ਗਿਆ। ਉਦੋਂ ਜਦੋਂ ਦੀ ਮੈਂ ਗੱਲ ਕਰਦਾ, ਨੱਬੇ ਇਕਾਨਵੇਂ 'ਚ ਸਾਡੇ ਗੁਆਂਢੀਆਂ ਦੇ ਇੱਕ ਘਰ ਕੋਲੇ ਟੀ ਵੀ ਹੁੰਦਾ ਸੀਗਾ ਵੇਖਣ ਵਾਲਾ, ਚਿੱਟਾ ਜਿਹਾ। ਉਦੋਂ ਆਹ ਚੱਲਦੇ ਹੁੰਦੇ ਸੀਗੇ, ਆਹ ਚੰਦਰਕਾਂਤਾ ਅਤੇ ਅਲਫ ਲੈਲਾ ਨਾਟਕ, ਅਜਨਬੀ ਕਾਫੀ ਚੱਲਦੇ ਹੁੰਦੇ ਸੀਗੇ। ਵੀਰਵਾਰ ਨੂੰ ਫਿਲਮ ਆਉਣੀ, ਐਤਵਾਰ ਨੂੰ, ਅਤੇ ਗੁਆਂਢੀਆਂ ਦੇ ਦੇਖਣ ਜਾਣਾ ਭਰਾਵਾ। ਉੱਥੇ ਪੈਂਤੀ ਪੈਂਤੀ ਚਾਲੀ ਚਾਲੀ ਜਣੇ ਅਸੀਂ ਇਕੱਠੇ ਹੋ ਜਾਣੇ ਫਿਲਮ ਵੇਖਣ ਜਾਂ ਹੋਰ ਕੁਛ।
ਹੂੰ।
ਹਜੇ ਉਹ ਵਿਚਾਰੀ ਚੰਗੀ ਆ, ਜਿਉਂਦੀ ਬੈਠੀ ਅੱਜ ਵੀ, ਆਹ ਕਾਕੂ ਦੀ ਬੀਬੀ
ਅੱਛਾ। ਅੱਛਾ।
ਆਪਣੀ ਗੁਆਂਢਣ, ਉਹਨਾਂ ਕੋਲੇ ਟੀ ਵੀ ਸੀ, ਸਾਡੇ ਤਾਂ ਆਪਦੇ ਹੈ ਨਹੀਂ ਸੀਗਾ ਭਰਾਵਾ, ਅਤੇ ਉੱਥੇ ਦੇਖਣ ਜਾਣਾ।
ਓਕੇ।
ਅਤੇ ਹੁਣ ਤਾਂ ਸਿਸਟਮ ਹੀ ਦੇਖ ਲਓ ਸਾਰੇ ਚੇਂਜ ਹੋ ਗਏ।
ਹਾਂਜੀ।
ਭੈਣ ਚੋਦ ਟੀ ਵੀ ਲੱਗੇ ਆ ਘਰੇ ਦੋ, ਆਪਣੀ ਸਕਰੀਨਾਂ, ਜਾਲੇ ਪਈ ਜਾਂਦੇ ਆ, ਕੋਈ ਦੇਖਦਾ ਨਹੀਂ ਕਰਦਾ ਨਹੀਂ ਗਾ। ਮੋਬਾਇਲ ਆ, ਮੋਬਾਇਲ 'ਤੇ ਕੰਮ ਚੱਲਦਾ ਸਾਰਾ। ਮੈਂ ਅੱਜ ਆਪਦੇ ਛੋਟੇ ਮੁੰਡੇ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਪਤੰਦਰਾ ਮੋਬਾਇਲ 'ਤੇ ਪਬਜੀ ਖੇਡੀ ਜਾਂਦਾ ਅਤੇ ਖੇਤ ਝੋਨੇ ਨੂੰ ਹੀ ਗੇੜਾ ਮਾਰਿਆ ਜਾ ਕੇ। ਫਿਰ ਕਹਿੰਦਾ ਡੈਡੀ ਜਾਂਦਾ। ਅਤੇ ਉਹ ਗੱਲ ਮੈਂ ਸੋਚ ਕੇ ਭਰਾਵਾ ਮੇਰੇ ਦਿਮਾਗ 'ਤੇ ਲੋਡ ਪਿਆ, ਅੱਜ ਤਾਂ ਵੀਡੀਓ ਪਈ ਹੈ ਵੀ ਜਵਾਕ ਤਾਂ ਯਾਰ ਪਬਜੀ ਖੇਡੀ ਜਾਂਦੇ ਆ, ਪਬਜੀ ਖੇਡੀ ਜਾਂਦੇ ਆ, ਸਮਝੋਂ ਬਾਹਰ ਆ ਯਾਰ। ਇੱਕ ਮੈਚ ਖਤਮ ਹੋ ਗਿਆ, ਦੂਜਾ ਲਾ ਲਿਆ, ਇੱਕ ਖਤਮ ਹੋ ਗਿਆ, ਦੂਜਾ ਲਾ ਲਿਆ। ਅਤੇ ਬੱਚਿਆਂ ਦੇ ਮਾਂ ਪਿਓ ਤਾਂ ਬੱਚਿਆਂ ਨੂੰ ਪੁੱਛਦੇ ਹੀ ਨਹੀਂ ਗੇ ਵੀ ਭਾਈ ਕੋਈ ਕੀ ਕਰੀ ਜਾਂਦੇ ਆ, ਕੀ ਨਹੀਂ ਕਰੀ ਜਾਂਦੇ, ਕੋਈ ਗੌਰ ਹੀ ਨਹੀਂ ਗੀ। ਗੌਰ ਕੀ ਆ, ਉਹੀ ਗੱਲ ਮੱਤ ਮਾਰੀ ਪਈ ਆ ਮਾਂ ਪਿਓ ਨੂੰ ਵੀ ਇੱਧਰੋਂ ਸੌ ਰੁਪਈਆ ਆ ਜੇ, ਉੱਧਰੋਂ ਦੋ ਸੌ ਆ ਜੇ, ਇੱਧਰੋਂ ਦੇ ਦੇਈਏ, ਉੱਧਰੋਂ ਐਂ ਸਰ ਜੇ। ਆਹ ਚੱਕਰਾਂ 'ਚ ਹੀ ਦੁਨੀਆ ਪਈ ਫਿਰਦੀ ਆ ਭਰਾਵਾ, ਪੈਸੇ ਦੇ ਚੱਕਰ 'ਚ ਪੈਸੇ ਹੀ ਕਮਾਈ ਫਿਰਦਾ ਲੋਕਾਂ ਨੂੰ। ਕਰਨ ਵੀ ਕੀ ਲੋਕ, ਇਹ ਤਾਂ ਬਹੁਤ ਸੋਚਣ ਵਾਲਾ ਵਿਸ਼ਾ ਬਣਿਆ ਖੜ੍ਹਾ। ਸੋਚਦਾ ਨਹੀਂ, ਅਗਲਾ ਕਹਿ ਦਿੰਦਾ। ਤੈਨੂੰ ਦੱਸੀ ਜਾਂਦਾ ਵੀ ਉਦੋਂ ਦੇ ਉਦੋਂ ਪੰਜਾਹ ਪੰਜਾਹ ਜਣੇ ਇੱਕ ਘਰੇ ਜਾ ਕੇ ਟੀ ਵੀ ਦੇਖ ਕੇ ਆਉਂਦੇ ਸੀ, ਤਾਂ ਵੀ ਟਾਈਮ ਪਾਸ ਹੋ ਜਾਂਦਾ ਸੀ। ਅਤੇ ਹੁਣ ਤੈਨੂੰ ਦੱਸਿਆ ਇੱਕ ਘਰੇ ਇੰਨੇ ਇੰਨੇ ਟੀ ਵੀ ਆ, ਮੋਬਾਈਲਾਂ, ਅਤੇ ਹੁਣ ਤਾਂ ਵੀ ਨਹੀਂ ਲੋਟ ਆਉਂਦਾ ਕੰਮ।
ਤੇ ਉਦੋਂ ਦਾ ਪਿਆਰ ਦਾ ਤੇ ਹੁਣ ਦਾ ਪਿਆਰ ਦਾ ਬਹੁਤ ਫਰਕ ਪੈ ਗਿਆ। ਉਦੋਂ ਲੋਕ ਹੈਂ ਹਾਜ਼ਮਾ ਜਮਾਂ ਹੀ ਹੈ ਨਹੀਂ ਉਦੋਂ ਤਾਂ।
ਲੋਕਾਂ 'ਚ ਹਾਜ਼ਮੇ ਹੈ ਨਹੀਂ ਬਈ ਹੁਣ, ਹਾਜ਼ਮੇ ਹੈ ਨਹੀਂ ਲੋਕਾਂ 'ਚ।
ਤੈਨੂੰ ਦੱਸਿਆ ਫਿਰ ਫਿਰ ਆ ਟੈਲੀਫੋਨ ਲੱਗੇ, ਸੱਚ ਹੋਰ ਨਵੀਂ ਗੱਲ ਤੈਨੂੰ ਦੱਸਾਂ, ਟੈਲੀਫੋਨ ਲੱਗੇ ਜਿਵੇਂ ਪਿੰਡ 'ਚ ਇੱਕ ਦੋ ਲੱਗੇ ਆ ਤੇ ਉਹਨਾਂ ਦੇ ਨੰਬਰ ਦੂਜੇ ਨੇ ਸਾਰੇ ਪਿੰਡ ਨੇ ਨੰਬਰ ਦੇ ਦੇਣਾ।
ਹਾਂਜੀ।
ਉਹ ਫਿਰ ਉਹ ਜਿਵੇਂ ਮੰਨ ਲਾ ਗਵਾੜ 'ਚ ਲੱਗਿਆ, ਉਹਨਾਂ ਦੇ ਘਰੇ ਫੋਨ ਆ ਗਿਆ ਫਲਾਣੇ ਦਾ, ਉਹਨਾਂ ਨੇ ਬੁੜੀਆਂ ਨੇ ਜਾ ਕੇ ਸੁਨੇਹਾ ਦੇ ਕੇ ਆਉਣਾ, ਆ ਜਾਓ ਵੀ ਭਾਈ ਤੁਹਾਡਾ ਫੋਨ ਆਇਆ, ਫੋਨ ਆਇਆ। ਉਹ ਅਗਲੇ ਨੇ ਫੋਨ ਸੁਣਨਾ ਉਹਨਾਂ ਨਾਲੇ ਤੋਂ ਘਰ ਵਾਲਿਆਂ ਨੇ ਕੀ ਕਰਨਾ, ਚਾਹ ਬਣਾਉਣੀ ਉਹਦੇ ਵਾਸਤੇ। ਉਹ ਇੰਨੀ ਤਾਂ ਮੱਤ ਨਹੀਂ ਹੁੰਦੀ ਸੀ ਵੀ ਇੱਧਰੋਂ ਲਾ ਲਓ ਭਾਈ ਫੇਰ ਆਊਗਾ, ਉਹਨੇ ਕਹਿਣਾ ਮੈਂ ਫੇਰ ਲਾਉਣਾ, ਉਹਨਾਂ ਚਿਰ ਸੱਦ ਕੇ ਲੈ ਕੇ ਆਉਣਾ। ਉਦੋਂ ਉਹਦਾ ਦੁਬਾਰਾ ਫੋਨ, ਉਹਨਾਂ ਨੇ ਚਾਹ ਧਰ ਲੈਣੀ ਘਰ ਵਾਲਿਆਂ ਨੇ, ਉਦੋਂ ਨੂੰ ਫੇਰ ਦੁਬਾਰਾ ਫੋਨ ਆਉਣਾ, ਨਾਲੇ ਫੋਨ ਤੇ ਗੱਲਬਾਤ ਕਰਕੇ ਜਾਣੀ, ਨਾਲੇ ਅਗਲੇ ਤੋਂ ਚਾਹ ਪੀ ਕੇ ਜਾਣੀ। ਉਹਨਾਂ ਨੇ ਸੁਨੇਹਾ ਲਾ ਕੇ ਆਉਣਾ, ਦੱਸ ਉਹਨਾਂ ਨੇ ਕੀ ਕੱਢਿਆ, ਨਾਲ ਤਾਂ ਉਹਦਾ ਟਾਈਮ ਖਰਾਬ ਕਰਿਆ ਉਹਨਾਂ ਨੂੰ ਸੱਦਣਗੇ। ਪਰ ਉਦੋਂ ਪਿਆਰ ਸੀ, ਪਿਆਰ ਸੀ ਨਾ, ਪਿਆਰ ਸੀ, ਉਹ ਸੱਦਣ ਜਾਂਦੇ ਸੀ ਵੀ ਭਾਈ ਤੁਹਾਡਾ ਫੋਨ ਆਇਆ, ਹੁੱਬ ਕੇ ਜਾਂਦਾ ਸੀ ਅਗਲਾ, ਤੇ ਅਗਲਾ ਵੀ ਭੱਜਿਆ ਭੱਜਿਆ ਆਉਂਦਾ ਸੀ।
ਪਿਆਰ ਬਹੁਤ। ਹੂੰ।
ਨਾਲੇ ਅਗਲੇ ਨੂੰ ਫੋਨ ਸੁਣਾਉਣਾ, ਨਾਲੇ ਅਗਲੇ ਨੂੰ ਚਾਹ ਪਿਆਉਣੀ, ਨਾਲੇ ਸੱਦ ਕੇ ਲਿਆਉਣਾ, ਨਾਲੇ ਇੰਨਾ ਟਾਈਮ ਕੱਢਣਾ। ਤੇ ਹੁਣ ਅਗਲਾ ਦਾ ਟਾਈਮ ਹੀ ਹੈ ਨਹੀਂ। ਹੁਣ ਜੇਬ 'ਚ ਮੋਬਾਇਲ ਆ, ਹੁਣ ਟਾਈਮ ਹੀ ਹੈ ਨਹੀਂ। ਉਦੋਂ ਆਹ ਸਿਸਟਮ ਸੀ, ਲੈਂਡ ਲੈਂਡ ਫੋਨ ਸੀ ਜਦੋਂ ਲੱਗੇ ਲੱਗੇ ਆ ਗਵਾੜ ਗਵਾੜ ਦੇ ਵਿੱਚ, ਜਿਵੇਂ ਨੇੜੇ ਤੇੜੇ ਆ ਤੇ ਪੰਜਾਂ ਦਸਾਂ ਵੀਹਾਂ ਘਰਾਂ ਨੂੰ ਸ- ਸੁਨੇਹਾ ਲੱਦ ਕੇ ਲਿਆਉਣਾ ਵੀ ਸਮਝ ਲੈ ਇੱਕ ਦੇ ਘਰੇ ਲੱਗਿਆ ਤਾਂ ਵੀਹਾਂ ਦੇ ਹੀ ਲੱਗਿਆ, ਵੀਹ ਜਣੇ ਕੰਮ ਲੈਂਦੇ ਇੱਕ ਫੋਨ ਤੋਂ। ਹੁਣ ਤਾਂ ਯਾਰ ਤੈਨੂੰ ਦੱਸਿਆ ਕਿ ਜੇਬਾਂ 'ਚ ਮੋਬਾਇਲ ਆ, ਹੁਣ ਬਸ ਉਹ ਥਵਾਕ ਨਹੀਂ ਰਿਹਾ, ਪਿਆਰ ਨਹੀਂ ਰਿਹਾ। ਜਿਹੜੀ ਤੈਨੂੰ ਮੈਂ ਜਾਨਵਰਾਂ ਵਾਲੀ ਗੱਲ ਦੱਸ ਕੇ ਹਟਿਆ, ਆਪਣੇ ਨੂੰ ਤਾਂ ਲੱਖਾਂ ਗੁਣਾ ਚੰਗੇ ਆ। ਆਪਣਾ ਸਿਸਟਮ ਹੋਰ ਹੋ ਗਿਆ, ਖਤਮ ਹੁੰਦਾ ਜਾਂਦਾ ਦੇਸ਼ ਆਪਣਾ। ਫਿਰ ਹੋਰ ਗੱਲ ਆ, ਜਿਵੇਂ ਮੰਨ ਲਾ ਮੁੰਡੇ ਕੁੜੀਆਂ ਮੁੰਡੇ ਕੁੜੀਆਂ ਪੜ੍ਹੇ ਲਿਖੇ ਆ, ਪਲੱਸ ਟੂ ਕਰ ਗਏ, ਉਦੋਂ ਬਾਅਦ ਕੋਈ ਆਈਲੈਟਸ ਕਰ ਗਿਆ, ਕੋਈ ਕੁਛ ਕਰ ਗਿਆ, ਬੱਚੇ ਕੈਨੇਡਾ ਉੱਡ ਗਏ, ਕੈਨੇਡਾ ਉੱਡ ਗਏ। ਕੈਨੇਡਾ ਵਾਲੇ ਲੈ ਜਾਂਦੇ ਚੱਕ ਚੱਕ ਕੇ, ਸੋਹਣਾ ਮੁੰਡਾ ਸੋਹਣੀ ਕੁੜੀ, ਜਿੰਨੀ ਜਵਾਨੀ ਆ ਪੰਜਾਬ ਦੀ, ਭਵਿੱਖ ਆ ਸਾਰਾ, ਸੋਹਣਾ ਸੁਨੱਖਾ ਮੁੰਡਾ ਕੁੜੀ ਪੜ੍ਹਿਆ ਲਿਖਿਆ, ਸਭ ਕੈਨੇਡਾ ਅਮਰੀਕਾ ਬੱਚਿਆ, ਕੋਈ ਨਹੀਂ ਛੱਡਿਆ ਉਹਨਾਂ ਨੇ ਇੱਧਰ। ਇੱਕ ਇੱਕ ਬੱਚੇ ਤੋਂ ਬਾਈ ਜੀ ਇੱਕ ਇੱਕ ਕਰੋੜ ਰੁਪਈਆ ਉਹਨਾਂ ਨੇ ਕਮਾਈ ਕਰੀ ਹੈ ਕੈਨੇਡਾ ਵਾਲਿਆਂ ਨੇ, ਇੱਕ ਇੱਕ ਬੱਚੇ ਤੋਂ ਇੱਕ ਇੱਕ ਕਰੋੜ। ਤੇ ਕੀ ਗੱਲ ਆਪਣੀ ਇੱਥੇ ਸੁੱਤੀ ਪਈ ਆ ਗੌਰਮੈਂਟ? ਇਹ ਜਿਹੜੀ ਪੜ੍ਹਾਈ ਉੱਥੇ ਕਰਦੇ ਆਪਣੇ ਬੱਚੇ ਜਾ ਕੇ, ਉਹੀ ਪੜ੍ਹਾਈ ਆਪਣੇ ਹੋ ਜੇ ਇੱਥੇ, ਉਹੀ ਰੁਪਈਆ ਆਪਣਾ ਹੀ ਰੁਪਈਆ ਆਪਣੇ 'ਚ ਹੀ ਰਹਿ ਜੇ। ਕੈਨੇਡਾ 'ਚ ਕੀ ਆ ਬਈ, ਕੈਨੇਡਾ ਦਾ ਮਰਦੀ ਭੁੱਖੀ, ਰੁਪਈਆ ਤਾਂ ਸਾਰਾ ਆਪਣਾ ਲੋਕੋ, ਰੁਪਈਆ ਤਾਂ ਸਾਰਾ ਪੰਜਾਬ ਦਾ, ਇੰਡੀਆ ਦਾ। ਕੈਨੇਡਾ ਅਮਰੀਕਾ ਕੋਲੇ, ਆਸਟ੍ਰੇਲੀਆ ਕੋਲੇ, ਉਹਨਾਂ ਕੋਲੇ ਕੀ ਹੈ? ਪੈਸਾ ਤਾਂ ਆਪਣਾ, ਦਿਮਾਗ ਆ ਉਹਨਾਂ ਕੋਲੇ ਬਈ, ਦਿਮਾਗ ਨਾਲ ਵੀ ਆਹ ਬੱਚਿਆਂ ਨੂੰ ਪੜ੍ਹਾਈ ਦਿਓ ਤੇ ਆਪੇ ਵੀ ਪੰਜਾਬੀ ਭੇਜਣਗੇ। ਤੇ ਉਹੀ ਗੱਲ ਆ, ਪੰਜਾਬੀ ਤਾਂ ਰੀਸ ਚਾਹੀਦੀ ਆ।
ਪੰਜਾਬੀਆਂ ਨੂੰ।
ਇਕੱਲਾ ਬਸ ਡਾਲਰ ਆ, ਰੇਟ ਜ਼ਿਆਦੇ ਆ ਬਸ।
ਹਾਂ ਬਾਬਾ ਉਹੀ ਤੈਨੂੰ ਦੱਸਿਆ, ਰੀਸ ਚਾਹੀਦੀ ਆ ਵੀ ਇੱਕ ਦੇ ਇੰਨੇ ਬਣਨਗੇ, ਸੋਚਣਾ ਕੁਛ ਹੈ ਨਹੀਂਗਾ। ਉਹ ਤਾਂ ਉੱਥੇ ਜਾ ਕੇ ਜਦੋਂ ਫਸਦੇ ਜਵਾਕ ਉਹ ਦੱਸਦੇ ਆ, ਫਿਰ ਪਤਾ ਲੱਗਦਾ ਵੀ ਭਾਈ ਇੰਨੇ ਫੀਸ ਦੇ ਬਣ ਗਏ ਉੱਥੋਂ ਦੇ, ਉੱਥੇ ਹੀ ਜਾਣੀ ਜਵਾਕ ਦੇ ਪੂਰੇ ਨਹੀਂ ਹੁੰਦੇ ਗੇ, ਕਈਆਂ ਵਿੱਚ ਮਗਰੋਂ ਪਾਉਣੇ ਪੈਂਦੇ ਆ ਪੈਸੇ। ਤੇ ਜੇ ਉਹੀ ਚੀਜ਼ ਆਪਣੇ ਹੋਵੇ ਇੱਥੇ ਇੰਡੀਆ ਦੇ ਵਿੱਚ, ਆਪਣੇ ਹੀ ਰੁਪਈਆ ਆਪਣੇ ਹੀ ਕੋਲੇ ਰਹਿ ਜੇ, ਤੇ ਆਪਣਾ ਤਾਂ ਮੁਲਕ ਲੋਕੀ ਗੋਰੇ ਵੇਖਣ ਆਉਣ। ਇਹ ਕਹੀ ਤਾਂ ਜਾਂਦੇ ਆ ਭਗਵੰਤ ਮਾਨ ਹੋਣੀ, ਸੁਖਬੀਰ ਬਾਦਲ ਹੋਣੀ ਵੀ ਇੱਥੇ ਯੂਕੇ ਵਾਲੇ ਇੱਥੇ ਬੱਚੇ ਮੰਗਾ ਲਾਂਗੇ, ਆ ਸਕਦੇ ਆ? ਮੈਂ ਆ ਨਾ, ਸੁਖਬੀਰ ਬਾਦਲ ਨੇ ਬਿਆਨ ਦਿੱਤਾ ਅਖੇ ਯੂਕੇ ਵਾਲੇ ਸਾਰੇ ਬੱਚੇ ਆਪਾਂ ਇੱਥੇ ਮੰਗਾ ਲੈਣੇ, ਤੇ ਆਉਂਦੇ ਆ ਬਾਈ ਜੀ, ਰੁਪਈਆ ਤਾਂ ਸਾਰਾ ਆਪਣਾ, ਤੇ ਤੁਸੀਂ ਕਰੋ ਸਮਾਂ ਇਹ ਗੱਲ। ਸੁਖਬੀਰ ਬਾਦਲ ਸਾਹਿਬ ਜੀ ਤੁਸੀਂ ਕਰੋ, ਕਰ ਸਕਦੇ ਆ। ਮੈਂ ਤਾਂ ਇੱਕ ਨੋਰਮਲ ਜਿਹਾ ਬੰਦਾ, ਤੁਹਾਨੂੰ ਮਿਲ ਵੀ ਨਹੀਂ ਸਕਦਾ, ਨਹੀਂ ਮੈਂ ਤੁਹਾਡੇ ਕੋਲੇ ਆ ਕੇ ਬੈਠਾ, ਜਿੰਨੀ ਕੁ ਜੋਗਾ ਹੈਗਾ ਮੈਂ ਤੁਹਾਨੂੰ ਦੱਸਾਂ ਵੀ ਆਹ ਗੱਲ ਆਈ ਨਹੀਂ ਆਈ ਆ ਜੀ। ਤੇ ਵਾਕਈ ਸਹੀ ਗੱਲ ਆ ਤੁਹਾਡੀ, ਜਦੋਂ ਤੁਸੀਂ ਮੁੱਖ ਮੰਤਰੀ ਪੰਜਾਬ ਬਣ ਗਏ ਜਾਂ ਬਣ ਸਕਦੇ ਆ ਤੇ ਤੁਸੀਂ ਕੀ ਨਹੀਂ ਕਰ ਸਕਦੇ, ਜਾਂ ਜਿਹੜੇ ਹੁਣ ਇਸ ਵਕਤ ਮੌਜੂਦ ਆ ਭਗਵੰਤ ਮਾਨ ਸਾਹਿਬ ਮੌਜੂਦ ਆ, ਉਹ ਕਰ ਸਕਦੇ ਆ। ਜਿਹੜਾ ਆਪਣੇ ਬੱਚੇ ਬਾਹਰ ਗਏ ਆ, ਇਹ ਤਾਂ ਸੋਚਣ ਵਾਲਾ ਵਿਸ਼ਾ ਸਮਾਂ। ਤੁਸੀਂ ਤਾਂ ਵੈਸੇ ਹੀ ਗੱਲ ਕਰੀ ਆ ਵੀ ਲਿਆ ਸਕਦੇ, ਲਿਆ ਕੇ ਲਿਆਓ, ਲੈ ਕੇ ਆਓ। ਉੱਧਰ ਤਾਂ ਬੁਰਾ ਹਾਲ ਆ ਜਵਾਕਾਂ ਦਾ, ਇੰਨਾ ਇੰਨੇ ਗਲੋਸਰੀ ਦੇ ਹੋ ਗਏ, ਇੰਨੇ ਕਿਰਾਏ ਦੇ ਹੋ ਗਏ, ਇੰਨੀਆਂ ਫੀਸਾਂ ਹੋ ਗਈਆਂ, ਜਵਾਕ ਤਾਂ ਪਏ ਆ ਉੱਥੇ ਬੁਰੇ ਹਾਲ। ਫਿਰ ਆਪਣੇ ਹੀ ਪੰਜਾਬੀ ਜਵਾਕਾਂ ਦਾ ਪੰਜਾਬੀ ਭਰਾ ਹੀ ਲਹੂ ਪੀ ਜਾਂਦੇ ਜਿਹੜੇ ਉੱਥੇ ਬਾਹਲੇ ਚਿਰ ਦੇ ਪੱਕੇ ਆ, ਦੁੱਗਣਾ ਚੌਗਣਾ ਉਹ ਕੰਮ ਕਰਾਈ ਜਾਂਦੇ ਆ, ਪੈਸੇ ਉਹਨੇ ਦਿੰਦੇ ਨਹੀਂ ਗੇ, ਆਪਣੇ ਹੀ ਆਪਣਿਆਂ ਦੀਆਂ ਲੱਤਾਂ ਖਿੱਚੀ ਜਾਂਦੇ ਆ। ਸਮਾਂ ਕਰੋ ਇਹ ਗੱਲ, ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣਾ ਜਿੰਨਾ ਪੰਜਾਬ ਦਾ ਬੱਚਾ ਬਾਹਰ ਗਿਆ, ਪੁੱਤ ਧੀਆਂ ਸਭ ਨੂੰ ਵਾਪਸ ਸੱਦ ਕੇ ਇੱਥੇ ਉਹ ਪੜ੍ਹਾਈ ਕਰਾਓ, ਜਾਂ ਜਿਹੜੇ ਹੁਣ ਹੋਰ ਬੱਚੇ ਤਿਆਰੀਆਂ ਕਰੀ ਜਾਂਦੇ ਆ ਬਾਹਰ ਨਾ ਜਾਣ ਦਿਓ, ਉਹ ਪੜ੍ਹਾਈ ਇੱਥੇ ਸਟਾਰਟ ਕਰੋ। ਇੱਥੇ ਹੋਊਗੀ ਵੀ ਆਪਣੇ, ਮੈਨੂੰ ਤਾਂ ਪਤਾ ਨਹੀਂ ਭਰਾਵਾ, ਮੈਂ ਤਾਂ ਅਨਪੜ੍ਹ ਜਿਹਾ ਬੰਦਾ। ਕਿੰਨਾ ਇੱਕ ਬੱਚੇ ਮਗਰ ਇੱਕ ਕਰੋੜ ਰੁਪਈਆ ਗਿਆ, ਤੇ ਤੁਸੀਂ ਅੰਕੜੇ ਕੱਢ ਕੇ ਦੇਖ ਲਓ ਵੀ ਕਿੰਨੇ ਬੱਚੇ ਗਏ ਆ ਤੇ ਕਿੰਨੇ ਕਰੋੜ ਅਰਬਾਂ ਖਰਬਾਂ ਰੁਪਈਆ ਆਪਣਾ ਬਾਹਰ ਜਾ ਵੜਿਆ। ਆਪਣਾ ਮੁਲਕ ਤਾਂ ਅਮੀਰ ਆ, ਗਰੀਬ ਨਹੀਂ ਆਪਾਂ। ਆਪਾਂ ਨੂੰ ਤਾਂ ਥੋੜ੍ਹਾ ਜਿਹਾ ਸਿਆਸਤਾਂ ਨੇ ਮਾਰ ਲਿਆ, ਜਿਹੜਾ ਮੂਹਰੇ ਹੁੰਦਾ ਉਹੀ ਕਹਿੰਦਾ ਮੈਂ ਖਾ ਲਾਂ, ਮੈਂ ਖਾ ਲਾਂ। ਜੇ ਆਪਣੇ ਸੱਚੇ ਸੁੱਚੇ ਥੋੜ੍ਹੇ ਹੋਣ ਇਨਸਾਨ ਚੰਗੇ, ਸੋਚਦੀਆਂ ਇਹ ਸਰਕਾਰਾਂ ਚੰਗੀਆਂ ਹੋਣ, ਬੰਦੇ ਭਗਵੰਤ ਮਾਨ ਹੁਣ ਕਰਦੇ ਵੇ, ਤੇ ਇੱਧਰ ਸੱਦੇ ਉਹੀ ਮੁੰਡੇ ਕੁੜੀਆਂ ਨੂੰ ਆਪਣਿਆਂ ਨੂੰ, ਨਾਲੇ ਤਾਂ ਬੱਚੇ ਆਪਦੇ ਮਾਂ ਪਿਓ ਦੇ ਕੋਲੇ ਆ। ਤੇ ਜਦੋਂ ਆਪਾਂ ਉੱਧਰ ਇੰਨੀਆਂ ਇੰਨੀਆਂ ਫੀਸਾਂ ਭਰ ਸਕਦੇ ਹਾਂ ਤੇ ਇੱਧਰ ਕਿਹੜਾ ਭਰ ਨਹੀਂ ਸਕਦੇ? ਇੱਧਰ ਜਾਇਜ਼ ਫੀਸਾਂ ਲਾ ਦਿਓ ਥੋੜ੍ਹੀਆਂ ਜਿਹੀਆਂ, ਇੱਧਰ ਭਰੀ ਜਾਓ, ਤੇ ਇੱਧਰ ਤਾਂ ਆਪੇ ਗੋਰੇ ਆਉਣਗੇ। ਗੋਰੇ ਆ ਸਕਦੇ ਆ। ਤੁਸੀਂ ਤਾਂ ਊਂ ਗੱਲ ਕਰਦੇ ਆ ਨਾ ਵੋਟਾਂ ਮਾਰੇ ਵੀ ਗੋਰੇ ਇੱਧਰ ਆਉਣਗੇ, ਗੋਰੇ ਸੱਚੀ ਆ ਸਕਦੇ ਆ। ਮੈਂ ਕਹਿੰਦਾ ਦਾਅਵੇ ਨਾਲ ਮੈਂ ਧੌਣ ਵਢਾ ਦੂੰਗਾ ਜੇ ਗੋਰੇ ਨਾ ਆਉਣ ਇੱਧਰ।
ਕਰੋ ਤਾਂ ਸਹੀ ਨਾ ਕੋਈ ਗੱਲ ਗੋਰੇ ਆਉਣ ਵਾਲੀ, ਸੱਚਾਈ ਇਮਾਨਦਾਰੀ ਨਾਲ ਕੰਮ ਕਰੋ, ਗੋਰੇ ਤਾਂ ਆਪੇ ਆਉਣਗੇ। ਸੋਨੇ ਦੀ ਚਿੜੀ ਆਪਣਾ ਮੁਲਕ ਸੀਗਾ, ਸੋਨੇ ਦੀ ਚਿੜੀ ਸੀਗਾ, ਹੈਗਾ ਵੀ ਆ, ਪਰ ਜਿਹੜੇ ਹਿਸਾਬ ਨਾਲ ਤੁਸੀਂ ਛੱਡਿਆ ਨਹੀਂਗਾ, ਦੁਬਾਰਾ ਤੋਂ ਬਣਾ ਸਕਦੇ ਆ, ਹਜੇ ਤਾਂ ਕੁਛ ਵੀ ਨਹੀਂ ਵਿਗੜਿਆ। ਜੇ ਇੱਥੋਂ ਹੀ ਤੁਸੀਂ ਸੁਧਰ ਕੇ ਚੱਲ ਪਓ, ਲੈ ਕਰੋਗਾ ਕੰਮ ਕਰਨ ਨੂੰ ਕੀ ਆ। ਆਪਣੇ ਬੱਚੇ ਆ ਸਾਰਿਆਂ ਦੇ, ਸਾਰੇ ਭੱਜੇ ਆਉਣਗੇ ਇੱਧਰ, ਉੱਥੇ ਵੀ ਫੀਸਾਂ ਭਰਦੇ, ਇੱਥੇ ਭਰਨਗੇ, ਇੱਥੇ ਘੱਟ ਫੀਸਾਂ ਲਓ ਸਮਾਂ। ਜੇ ਉੱਥੇ ਬੱਚਾ ਕਰੋੜ 'ਚ ਪੜ੍ਹਦਾ, ਤੁਸੀਂ ਇੱਥੇ ਪੰਜਾਹ ਲੱਖ ਲਓ। ਉਹੀ ਪੜ੍ਹਾਈ ਦਾ ਜਦੋਂ ਕਰੋੜ ਉੱਥੇ ਲੱਗਦਾ, ਤੁਸੀਂ ਇੱਥੇ ਪੰਜਾਹ ਲੱਖ ਲੈ ਲਓ, ਨਾਲੇ ਆਪਣਾ ਰੁਪਈਆ ਆਪਣੇ ਮੁਲਕ 'ਚ। ਉਹ ਤਾਂ ਕੈਨੇਡਾ ਅਮਰੀਕਾ ਆਪਾਂ ਨੂੰ ਕਮਲੇ ਬਣਾਈ ਫਿਰਦੀ ਹੈ। ਆਪਾਂ ਸੁੱਖਾਂ ਸੁੱਖ ਸੁੱਖ ਵੀਜ਼ੇ ਲੈਂਦੇ ਆ, ਕੋਈ ਸਿਆਣਿਆਂ ਦੇ ਜਾਂਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਵੀ ਸਾਡਾ ਵੀਜ਼ਾ ਲੱਗ ਜੇ ਸਾਡੇ ਬੱਚੇ ਦਾ, ਤੇ ਵੀਜ਼ਾ ਤਾਂ ਪੜਾਕ ਲੱਗ ਜਾਂਦਾ, ਵੀਜ਼ਾ ਤਾਂ ਲੱਗ ਹੀ ਜਾਣਾ। ਜੇ ਉਹਨਾਂ ਉਹ ਤਾਂ ਆਪ ਚਾਹੁੰਦੇ ਆ ਵੀ ਕਰੋੜ ਹੋਰ ਆ ਗਿਆ। ਐਵੇਂ ਨਾ ਚੱਕਰਾਂ 'ਚ ਪਿਓ, ਸਿਆਣਿਆਂ ਸੁਣਿਆਂ ਕੋਲੇ ਤੁਰੇ ਫਿਰਦੇ ਆ ਵੀ ਸਾਡਾ ਫਲਾਨੇ ਬਾਬੇ ਨੇ ਵੀਜ਼ਾ ਲਵਾਤਾ, ਉਹਨੇ ਲਵਾਤਾ, ਕੋਈ ਬਾਬੇ ਬੂਬੇ ਨੇ ਨਹੀਂ, ਵੀਜ਼ਾ ਤਾਂ ਆਪ ਪੜਕ ਪੜਕ ਦੇਈ ਜਾਂਦੇ ਆ ਉਹ। ਉਹਨਾਂ ਨੂੰ ਤਾਂ ਚਾਹੀਦਾ ਕੇਸ ਸਮਾਂ ਕੋਈ ਵੀ ਬਾਹਰਲਾ, ਤੇ ਜਿਹਦੇ ਜਵਾਕ ਦਾ ਵੀਜ਼ਾ ਲੱਗ ਜਾਂਦਾ ਉਹ ਬਾਬੇ ਨੂੰ ਘਰ ਪੱਟ ਦਿੰਦਾ, ਮੁੜ ਕੇ ਬਾਬੇ ਨੂੰ ਲੱਖ ਲੱਖ ਰੁਪਈਆ ਦੇ ਉਹਦੇ, ਸਾਡੇ ਤਾਂ ਵੀ ਫਲਾਣੇ, ਨਾਲੇ ਦੱਸਦਾ ਨਹੀਂ ਕਿਸੇ ਨੂੰ, ਸਾਡੇ ਤਾਂ ਵੀ ਜਵਾਕ ਦਾ ਵੀਜ਼ਾ ਉੱਥੋਂ ਲੱਗਿਆ, ਆਪਾਂ ਹੋਰ ਨੂੰ ਨਹੀਂ ਦੱਸਣਾ, ਕਿਸੇ ਦਾ ਹੋਰ ਦਾ ਨਾ ਲੱਗ ਜੇ। ਤੇ ਵੀਜ਼ਾ ਤਾਂ ਤੁਹਾਡਾ ਬਈ ਬੱਚੇ ਦੇ ਟੈਲੈਂਟ ਨੂੰ ਲੱਗਿਆ। ਕੁਛ ਨਹੀਂ ਯਾਰ, ਦੁਨੀਆ ਗੱਲਾਂ ਬਹੁਤ ਕਰਨ ਵਾਲੀਆਂ। ਮੈਂ ਤਾਂ ਕਦੇ ਕਦੇ ਤਦੇ ਮੈਂ ਵੀਡੀਓ ਨਹੀਂ ਪਾਈ, ਕਿਹੜੇ ਵਿਸ਼ੇ ਤੇ ਵੀਡੀਓ ਪਾਵਾਂ ਯਾਰ, ਬਹੁਤ ਵਿਸ਼ੇ ਪਏ ਆ ਭਰਾਵਾ, ਆਪ ਕੌਲ ਕਰ ਜਾਈਏ ਵੀਡੀਓ ਛੱਡ ਪਰੇ ਯਾਰ। ਕਿੰਨੇ ਟਾਈਮ ਦੀ ਹੋ ਗਈ ਹੈਂ? ਦਸ ਵੀਹ ਮਿੰਟ ਦੀ ਹੋ ਗਈ।
ਵੀਹ ਮਿੰਟ ਦੀ।
ਬਹੁਤ ਬਾਈ ਜੀ, ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ, ਸਾਥੋਂ ਵੀਡੀਓ ਨਹੀਂ ਪਾਈ ਗਈ, ਹੋਰ ਸਾਨੂੰ ਕੋਈ ਕਿਸੇ ਗੱਲ ਦਾ ਲਾਲਚ ਨਹੀਂ, ਕੁਛ ਨਹੀਂ। ਅੱਜ ਮੂਡ ਬਣਿਆ, ਅੱਜ ਅਸੀਂ ਪਾ ਤੀ ਆ। ਜੇ ਕੋਈ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਕੋਈ ਗੱਲ 'ਚ ਗਲਤੀ ਹੋਈ ਹੋਵੇ, ਤਾਂ ਸਾਨੂੰ ਆਪਣੇ ਛੋਟੇ ਭਾਈ ਸਮਝ ਕੇ ਮਾਫ ਕਰ ਦਿਓ, ਮਾਫ ਕਰ ਦਿਓ। ਧੰਨਵਾਦ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ। ਸੋਚੋ ਬਾਈ ਜੀ, ਇਹ ਗੱਲਾਂ ਸੁਣੋ, ਟਾਈਮ ਕੱਢ ਕੇ ਚੰਗੀ ਵੀਡੀਓ ਦੇਖੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਗਾਹਾਂ ਦੀ ਗਾਹਾਂ ਪਹੁੰਚਾਓ ਬਾਈ ਜੀ, ਇਹ ਗੱਲਾਂ ਬਹੁਤ ਕੰਮ ਦੀਆਂ। ਐਵੇਂ ਨਾ ਸਮਝੋ ਵੀ ਐਵੇਂ ਹੁਣ ਕਮਲਾ ਜਿਹਾ ਬੰਦਾ ਮਾਰੀ ਜਾਂਦਾ। ਗੱਲਾਂ ਤਾਂ ਬਾਈ ਹੋਰ ਬਹੁਤ ਮੇਰੇ ਕੋਲੇ ਵਿਸ਼ੇ ਆ, ਸੋਚੇ ਪਏ ਆ, ਦਿਮਾਗ 'ਚ ਹੀ ਚੱਲੀ ਜਾਂਦੀਆਂ ਗੱਲਾਂ ਬਾਤਾਂ। ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਜੀ, ਸਬਸਕ੍ਰਾਈਬ ਕਰੋ, ਆਪੋ ਆਪਣੇ ਬੱਚਿਆਂ ਨੂੰ ਸਭ ਨੂੰ ਸਮਝੋ। ਸਤਿ ਸ੍ਰੀ ਅਕਾਲ ਜੀ।